ਕਵੀ ਦਵਾਈ ਤੁਸੀਂ ਆਪਣੀ ਪਰਚੀ ਤੇ ਉਹ ਨਹੀਂ ਲਿਖਣੀ ਜਿਹੜੀ ਬਾਹਰੋਂ ਮਿਲਦੀ ਹੋਵੇ ਸਾਰੀਆਂ ਦਵਾਈਆਂ ਮੁਫਤ ਦੇ ਦਵਾਈਆਂ ਕੋਈ ਜਿਹੜਾ ਪੈਸਾ ਨਹੀਂ ਲੱਗਦਾ ਉਹ ਹਸਪਤਾਲ ਦੇ ਅੰਦਰੋਂ ਹੀ ਮਿਲਣੀਆਂ ਚਾਹੀਦੀਆਂ ਨੇ ਤੁਹਾਡੀ ਸਟੋਰ 'ਚ ਹੋਣੀਆਂ ਚਾਹੀਦੀਆਂ ਨੇ ਜੇ ਕੋਈ ਦਵਾਈ ਇਹੋ ਜਿਹੀ ਹੈ ਜਿਹੜੀ ਹੈ ਨਹੀਂ ਸਟੋਰ 'ਚ ਬਾਹਰੋਂ ਮੰਗਾਉਣੀ ਹੀ ਪੈਣੀ ਹੈ ਤਾਂ ਡਾਕਟਰ ਆਪ ਜਾ ਕੇ ਲੈ ਕੇ ਆਊਗਾ ਮਰੀਜ਼ ਨੂੰ ਬਾਹਰ ਨਹੀਂ ਭੇਜਿਆ ਜਾਊਗਾ ਕਿਉਂਕਿ ਪਤਾ ਸਾਨੂੰ ਜਦੋਂ ਰਿਸ਼ਤੇਦਾਰੀ ਚ ਕੋਈ ਜਦ ਪਰਿਵਾਰ ਚ ਕੋਈ ਬਿਮਾਰ ਹੋ ਜਾਂਦਾ ਸੀ ਜਦੋਂ ਇੱਕ ਵਾਰੀ ਪਰਚੀ ਤੇ ਲਿਖ ਕੇ ਬਾਹਰ ਭੇਜਤੇ ਗਿਆ 11000 2000 ਨੂੰ ਤੱਕ ਗਏ ਸੋ ਇਸ ਕਰਕੇ ਇੱਕ ਕਾਉਂਟੇਬਲ ਬਣਾ ਦਿੱਤੇ ਗਏ ਨੇ ਐਸਐਮਓ ਤੇ ਸੀਐਮਓ ਕਿ ਤੁਸੀਂ ਦਵਾਈਆਂ ਅੱਛਾ ਜੇ ਉਹ ਦਵਾਈ ਬਾਹਰੋਂ ਮੰਗਵਣੀ ਪੈ ਰਹੀ ਹੈ ਅਗਲੇ ਦਿਨ ਹੀ ਅਗਲੇ ਦਿਨ ਹੀ ਉਹ ਦਵਾਈ ਸਰਕਾਰ ਉਸ ਹਸਪਤਾਲ ਦੇ ਵਿੱਚ ਪਹੁੰਚਾਊਗੀ ਤਾਂ ਕਿ ਅਗਲੇ ਦਿਨ ਉਸ ਦਵਾਈ ਵਾਸਤੇ ਵੀ ਬਾਹਰ ਨਾ ਜਾਣਾ ਪਵੇ ਐਕਸਰੇ ਮਸ਼ੀਨਾ ਅਲਟਰਾਸਾਉਂਡ ਦੀਆਂ ਮਸ਼ੀਨਾ ਸਾਰੇ ਹਸਪਤਾਲਾਂ 'ਚ ਹੋਣਗੀਆਂ ਜੇ ਕਿਸੇ ਹਸਪਤਾਲ 'ਚ ਐਕਸਰੇ ਮਸ਼ੀਨ ਹੈ ਨਹੀਂ ਅਲਟਰਾਸਾਉਂਡ ਦੀ ਮਸ਼ੀਨ ਹੈ ਨਹੀਂ ਬਾਹਰ ਪ੍ਰਾਈਵੇਟ ਹਸਪਤਾਲ ਨਾਲ ਅਸੀਂ ਐਗਰੀਮੈਂਟ ਕਰ ਲਿਆ ਕਿ ਜਿਹੜਾ ਸਰਕਾਰੀ ਹਸਪਤਾਲ ਦੇ ਡਾਕਟਰ ਕਮੈਂਡ ਕਰਨਗੇ ਉਹ ਟੈਸਟ ਤੁਸੀਂ ਕਰਕੇ ਦੇ ਦਿਓ ਪੈਸੇ ਸਰਕਾਰ ਦੇਊਗੀ ਪਰ ਇਸ ਕਰਕੇ ਇਲਾਜ ਨਹੀਂ ਰੁਕੂਗਾ ਕਿ ਟਾਈਮ ਤੇ ਐਕਸਰੇ ਨਹੀਂ ਹੋ ਸਕਿਆ ਜਦ ਟਾਈਮ ਤੇ ਐਮ ਆਰ ਆਈ ਨਹੀਂ ਹੋ ਸਕੀ ਬਹੁਤ ਕੀਮਤੀ ਜਾਨਾਂ ਬਚਣਗੀਆਂ ਕਿਉਂਕਿ ਪੰਜਾਬ ਜਿਹੜਾ ਉਹ ਪੂਰੇ ਦੇਸ਼ ਦਾ ਟਿੱਡ ਪਰ ਨਾਲ ਪੰਜਾਬ ਜਿਹੜਾ ਉਹ ਪੂਰੇ ਦੇਸ਼ ਦਾ ਅੰਗ ਰਖਿਅਕ ਵੀ ਹੈ ਬਾਡੀਗਾਰਡ ਵੀ ਪੰਜਾਬੀ ਹੈ ਕਿਉਂਕਿ ਜਦੋਂ ਆਜ਼ਾਦੀ ਵੇਲੇ ਵੀ ਕੁਰਬਾਨੀਆਂ ਸਾਡੀਆਂ ਹੀ 80 ਤੋਂ 90% ਉਸ ਆਜ਼ਾਦੀ ਨੂੰ ਸੰਭਾਲਣ ਵੇਲੇ ਵੀ ਕੁਰਬਾਨੀਆਂ ਸਾਡੀਆਂ ਹੀ ਨੇ ਅਸੀਂ ਤਾਂ ਫੌਜ ਦੇ ਵਿੱਚ ਅਸੀਂ ਕੁਸ਼ਤੀਆਂ ਕੋਲਾਂ ਦੇ ਵਿੱਚ ਅਸੀਂ ਕਬੱਡੀਆਂ ਗਿੱਦਿਆਂ ਪੰਗੜਿਆਂ ਦੇ ਵਿੱਚ ਮੋਰੀ ਬੰਦੇ ਆ ਸੋ ਸਾਨੂੰ ਤੰਦਰੁਸਤੀ ਬਹੁਤ ਜ਼ਰੂਰੀ ਹੈ ਪੰਜਾਬ ਤੰਦਰੁਸਤ ਹੋਊਗਾ ਤਾਂ ਤਰੱਕੀ ਕਰੂਗਾ ਬਾਕੀ ਦੇ ਕੰਮ ਬਾਅਦ ਚ ਪਹਿਲਾਂ ਸਿਹਤ ਜ਼ਰੂਰੀ ਹੈ ਸੋ ਜਗ੍ਹਾ ਜਗ੍ਹਾ ਹਸਪਤਾਲ ਖੁੱਲ ਰਹੇ ਨੇ 829 ਆਮ ਆਦਮੀ ਕਲੀਨਿਕ ਖੁੱਲ ਗਏ ਥੋੜੇ ਵੀ ਨੇੜੇ ਤੜੇ ਕਿਤੇ ਹੋਊਗਾ ਪਿੰਡਾਂ 'ਚ ਜ ਆਜੂਗਾ ਸ਼ਾਨਦਾਰ ਮੁਹੱਲਾ ਕਲੀਨਿਕ ਨੇ ਆਮ ਆਦਮੀ ਕਲੀਨਿਕ ਨੇ ਕੰਪਿਊਟਰ ਲੈ ਕੇ ਬੈਠੀਆਂ ਨੇ ਉੱਥੇ ਫਾਰਮਾਸਿਸਟ ਕੁੜੀਆਂ ਮੁੰਡੇ ਬਕਾਇਦਾ ਤੌਰ ਤੇ ਦਵਾਈ 80 ਕਿਸਮ ਦੀਆਂ ਦਵਾਈਆਂ 80 ਤੋਂ 90 40 ਕਿਸਮ ਦੇ ਟੈਸਟ ਉੱਥੇ ਹੀ ਹੁੰਦੇ ਨੇ ਸ਼ਹਿਰ ਜਾਣ ਦੀ ਲੋੜ ਨਹੀਂ ਪੈਣੀ ਹੁਣ ਤੱਕ 1 ਕਰੋੜ ਤੋਂ ਵੱਧ ਬੰਦਾ ਇਹਨਾਂ ਕਲੀਨਿਕਾਂ ਦੇ ਵਿੱਚ ਆ ਕੇ ਆਪਣਾ ਇਲਾਜ ਕਰਾ ਕੇ ਜਦਾਂ ਠੀਕ ਹੋ ਕੇ ਚਲਾ ਗਿਆ ਜਾਂ ਫਿਰ ਉਹਨੂੰ ਹਸਪਤਾਲ ਵੱਡੇ 'ਚ ਜਾਣ ਦੀ ਲੋੜ ਨਹੀਂ ਪਈ